ਕੋਲਕਾਤਾ ਦੇ ਵਿੱਚ ਇੱਕ ਬੀਬੀ ਦਾ ਰੇਪ ਹੋਇਆ। ਦੇਖਣ ਵਾਲੀ ਗੱਲ ਇਹ ਆ ਵੀ ਉਸ ਕੁੜੀ ਦੀ ਮਾਤਾ ਜੀ ਨੇ ਇਹ ਬਿਆਨ ਦਿੱਤਾ ਕਿ ਅਗਰ ਇੱਥੇ ਕੋਈ ਸਰਦਾਰ ਹੁੰਦਾ ਤੇ ਮੇਰੀ ਕੁੜੀ ਦਾ ਰੇਪ ਨਹੀਂ ਹੋਣ ਦੇਣਾ ਸੀ ਉਹਨੇ। ਇੱਕ ਵੈਬ ਸੀਰੀਜ਼ ਨੈਟਫਲਿਕਸ ਵਗੈਰਾ ਤੇ ਜਾਂ YouTube ਤੇ ਬਹੁਤ ਹੀ ਮਸ਼ਹੂਰ ਨੇ। ਇੱਕ ਤੇ ਹੈਗੀ ਆ ਜੀ ਮੁਸਲਮਾਨਾਂ ਦੀ, ਮੇਰੇ ਖਿਆਲ ਨਾਲ ਉਹਦਾ ਨਾਂ ਗੇ ਮਹਾਂਪੁਰਖ ਬਾਬਾ ਸੰਤਾ ਸਿੰਘ ਜੀ 96 ਕਰੋੜੀ ਪੰਥ ਪਾਤਸ਼ਾਹ ਜੀ ਬਾਰੇ। ਦੇਖੋ ਜੀ, ਮੇਰੀ ਉਮਰ ਬਹੁਤ ਛੋਟੀ ਆ, ਮੈਨੂੰ ਕੁਝ ਇੰਨਾ ਨਹੀਂ ਪਤਾ। ਜੋ ਵੀ ਮੈਂ ਗੱਲਾਂ ਕਰ ਰਿਹਾ, ਤੁਸੀਂ ਆਪਣੀ ਰਿਸਰਚ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਸਾਰਿਆਂ ਨੂੰ। ਹੋਰ ਖਾਲਸਾ ਜੀ ਚੜ੍ਹਦੀ ਕਲਾ ਹੋ, ਮਹਾਰਾਜ ਦਇਆ ਕਰਨ। ਕਾਫੀ ਦਿਨਾਂ ਬਾਅਦ ਆਪਾਂ ਅੱਜ ਵੀਡੀਓ ਬਣਾਉਣ ਲੱਗੇ ਹਾਂ ਤੇ ਕੁਝ ਕੁ ਗੱਲਾਂ ਆਪ ਜੀ ਨਾਲ ਸਾਂਝੀਆਂ ਕਰਾਂਗੇ। ਸਾਰੇ ਵਿਸ਼ੇ ਅਲੱਗ-ਅਲੱਗ ਨੇ। ਕੁਝ ਕੁ ਜੋ ਵੀ ਇਸ ਵੇਲੇ ਚੱਲ ਰਿਹਾ ਹੈ, ਜੋ ਵੀ ਤੁਹਾਨੂੰ ਪਤਾ ਹੀ ਹੈ ਟੌਪਿਕ, ਉਹਨਾਂ ਨੂੰ ਆਪਣੀ ਜੋ ਮੇਰੀ ਸੋਚ ਆ ਉਹ ਗੱਲ ਕਰਾਂਗੇ। ਇੱਕ ਵਿਸ਼ਾ ਜੋ ਬਹੁਤ ਹੀ ਵਧੀਆ ਹੈ, ਮੈਂ ਤੇ ਮੇਰੇ ਕੁਝ ਸੱਜਣ ਨੇ, ਅਸੀਂ ਉਹਦੇ ਉੱਤੇ ਗੱਲ ਕਰਦੇ ਪਏ ਸੀਗੇ ਤੇ ਸੋਚਿਆ ਕਿ ਸੰਗਤ ਦੀ ਰਾਏ ਲੈਣਾ ਬਹੁਤ ਹੀ ਜ਼ਰੂਰੀ ਆ। ਗੱਲ ਇੱਦਾਂ ਆ, ਪਹਿਲੋਂ ਇਸੇ ਚੀਜ਼ ਨੂੰ ਕਵਰ ਕਰਦੇ ਹਾਂ ਕਿਉਂਕਿ ਇਹੋ ਹੀ ਅੱਜ ਦਾ ਮੇਨ ਟੌਪਿਕ ਆ ਜੀ। ਜਿੱਦਾਂ ਆਪ ਜੀ ਸਾਰਿਆਂ ਨੇ ਦੇਖਿਆ ਹੋਊਗਾ, ਕੁਝ ਕੁ ਵੈਬ ਸੀਰੀਜ਼ ਨੈਟਫਲਿਕਸ ਵਗੈਰਾ ਤੇ ਜਾਂ YouTube ਤੇ ਬਹੁਤ ਹੀ ਮਸ਼ਹੂਰ ਨੇ। ਇੱਕ ਤੇ ਹੈਗੀ ਆ ਜੀ ਮੁਸਲਮਾਨਾਂ ਦੀ, ਮੇਰੇ ਖਿਆਲ ਨਾਲ ਉਹਦਾ ਨਾਮ ਆ ਅਰਤੁਗਰੁਲ ਗਾਜ਼ੀ ਕਰਕੇ ਆ, ਜਿਹੜੇ ਉਹਨਾਂ ਨੇ ਦਿਖਾਇਆ ਗਿਆ ਵੀ ਉਹਨਾਂ ਦੇ ਸਮੇਂ ਦੇ ਜਿਹੜੇ ਯੋਧੇ ਸੀਗੇ ਉਹ ਕਿੱਦਾਂ ਦੇ ਸੀਗੇ, ਕਿੱਦਾਂ ਉਹ ਲੜਦੇ ਹੋਣਗੇ ਜੰਗਾਂ 'ਚ, ਜੋ ਵੀ ਉਹਨਾਂ ਦਾ ਰਹਿਣਾ ਸਹਿਣਾ ਸੀ ਸਾਰਾ ਉਹ ਕਵਰ ਕੀਤਾ। ਤੇ ਇੱਕ ਤੁਸੀਂ ਵਾਈਕਿੰਗ ਦੇਖੀ ਹੈ ਨਾ, ਵੀ ਉਹ ਕਿੱਦਾਂ ਦੇ ਬੰਦੇ ਸੀਗੇ ਤੇ ਜੋ ਵੀ ਆ, ਚਲੋ ਉਹਨੂੰ ਗੱਲ ਕਰਦੇ ਕਰਦੇ ਜੋ ਸੱਜਣ ਨੇ ਆਪਣੇ, ਉਹਨਾਂ ਦੇ ਮਨ ਵਿੱਚ ਇਹ ਵਲਵਲਾ ਉੱਠਿਆ ਵੀ ਕਿਉਂ ਦੇ ਆਪਣੇ ਜਿਹੜੇ ਹੈਗੇ ਨੇ ਬੰਦੇ, ਕਲਾਕਾਰ ਲਾ ਲਓ, ਫਿਲਮਾਂ ਵਾਲੇ ਲਾ ਲਓ, ਡਾਇਰੈਕਟਰ, ਪ੍ਰੋਡਿਊਸਰ ਜੋ ਵੀ ਆ, ਉਹ ਕਿਉਂ ਨਾ ਮਤਲਬ ਕਿ ਕੋਈ ਇੱਦਾਂ ਦੀ ਸੀਰੀਜ਼ ਬਣਾਉਣ ਜਿਹਦੇ ਨਾਲ ਆਪਣੇ ਅੱਜ ਦੀ ਜਨਰੇਸ਼ਨ ਨੂੰ ਇਹ ਪਤਾ ਲੱਗੇ ਕਿ ਉਸ ਸਮੇਂ ਕਿੱਦਾਂ ਦੇ ਯੋਧੇ ਸੀਗੇ। ਇਹਦੇ ਜੀ ਦੋ ਪਹਿਲੂ ਨੇ ਸਾਰੇ ਜੇ, ਕਿਉਂਕਿ ਕੁਝ ਚੀਜ਼ਾਂ ਇਹਦੇ ਵਿੱਚ ਸਹੀ ਵੀ ਨੇ, ਕੁਝ ਚੀਜ਼ਾਂ ਇਹਦੇ ਵਿੱਚ ਗਲਤ ਵੀ ਨੇ, ਹੈ ਨਾ। ਜੇ ਆਪਾਂ ਇਸ ਨੂੰ ਸਿਰਫ ਜੋ ਸਾਡੇ ਵਿਚਾਰ ਹੋਏ ਨੇ, ਤੁਸੀਂ ਵੀ ਆਪਣੇ ਵਿਚਾਰ ਜ਼ਰੂਰ ਦੱਸਿਓ ਕਮੈਂਟ ਕਰਕੇ ਕਿ ਤੁਹਾਨੂੰ ਕੀ ਲੱਗਦਾ ਇਸ ਚੀਜ਼ ਦਾ ਕੋਈ ਫਾਇਦਾ ਹੈਗਾ ਆ ਯੂਥ ਨੂੰ ਜਾਂ ਸਾਰੀ ਸਿੱਖ ਸੰਗਤ ਨੂੰ, ਵੱਡੇ ਛੋਟੇ ਕੋਈ ਵੀ ਨੇ, ਕਿਉਂਕਿ ਜ਼ਰੂਰੀ ਨਹੀਂ ਹੈ ਯੂਥ, ਇਹ ਬੜੇ ਬੰਦੇ ਨੇ ਜਿਨ੍ਹਾਂ ਨੂੰ ਆਪਣੀ ਅੱਜ ਤੱਕ ਹਿਸਟਰੀ ਦਾ ਪਤਾ ਹੀ ਨਹੀਂ, ਆਪਣੇ ਸਿੰਘਾਂ ਸ਼ਹੀਦਾਂ ਦਾ ਪਤਾ ਹੀ ਨਹੀਂ ਕੀ ਹੋਇਆ ਕੀ ਨਹੀਂ ਹੋਇਆ, ਇੱਦਾਂ ਦਾ ਕੋਈ ਗਿਆਨ ਹੀ ਨਹੀਂ ਹੈਗਾ। ਤੇ ਗੱਲ ਇੱਦਾਂ ਹੈ ਜੀ, ਦੋਵੇਂ ਪੱਖ ਤੁਹਾਡੇ ਸਾਹਮਣੇ ਰੱਖ ਦਿੰਨੇ ਆਂ, ਕਮੈਂਟ ਕਰਕੇ ਤੁਸੀਂ ਆਪਣਾ ਪੱਖ ਦੱਸ ਦਿਓ। ਸਾਡੇ ਵਿੱਚ ਜਿੱਦਾਂ ਉਹਦੀ ਇਹ ਚਰਚਾ ਹੋਈ ਕਿ ਇਹ ਜੋ ਆ ਵਿਸ਼ਾ ਹੈਗਾ ਬਹੁਤ ਗੰਭੀਰ, ਕਿਉਂਕਿ ਜਿਹੜੇ ਸਿੰਘ ਸ਼ਹੀਦ ਹੋਏ ਨੇ ਜਾਂ ਪੁਰਾਤਨ ਸਿੰਘ ਨੇ ਜਿੰਨੇ ਵੀ, ਬਾਬਾ ਦੀਪ ਸਿੰਘ ਜੀ, ਭਾਈ ਤਾਰੂ ਸਿੰਘ ਜੀ, ਬੰਦਾ ਸਿੰਘ ਬਹਾਦਰ ਜੀ, ਜਾਂ ਜਿੰਨੇ ਵੀ ਹੋਰ ਬੇਅੰਤ ਸਿੰਘ ਨੇ ਸ਼ਹੀਦ ਖਾਲਸੇ ਪੰਥ ਵਿੱਚ ਨਾ, ਤੇ ਉਹਨਾਂ ਦਾ ਜਿਹੜਾ ਕਿਰਦਾਰ ਆ ਉਹ ਕੋਈ ਬੰਦਾ ਕਰ ਹੀ ਨਹੀਂ ਸਕਦਾ। ਠੀਕ ਹੈ ਜੀ, ਇੱਕ ਤੇ ਪਹਿਲੂ ਇਹ ਰੱਖਿਆ। ਤੇ ਕਿਉਂਕਿ ਜਿੰਨੇ ਵੀ ਇਹ ਕਲਾਕਾਰ ਨੇ, ਆਪਾਂ ਨੂੰ ਕਲਾਕਾਰ ਛੱਡੋ ਵੀ ਮਤਲਬ ਕਿ ਕੋਈ ਮਹਾਂਪੁਰਖ ਵੀ ਹੋਵੇ, ਉਹ ਵੀ ਇਸ ਚੀਜ਼ ਨੂੰ ਨਹੀਂ ਕਰਨਗੇ, ਕਿਉਂਕਿ ਉਹ ਜੋ ਸੀ ਸਿੰਘ, ਉਹਨਾਂ ਦਾ ਕੋਈ ਜੀਵਨ ਬਹੁਤ ਵੱਡਾ ਸੀ, ਹੈ ਨਾ। ਤੇ ਸਾਰੀ ਨਿਮਰਤਾ ਦੇ ਵਿੱਚ ਇਹ ਚੀਜ਼ ਨੂੰ ਜਾਣਦੇ ਨੇ ਵੀ ਉਹ ਚੀਜ਼ ਨਹੀਂ ਹੋ ਸਕਦੀ, ਆਪਣੇ ਸਿੱਖਾਂ ਵਿੱਚ ਨਹੀਂ ਹੁੰਦੀ, ਜਿਹੜੀ ਸਿੱਧੀ ਜਿਹੀ ਗੱਲ ਆ। ਤੇ ਉਹ ਫਿਰ ਅੱਗਿਓਂ ਸੱਜਣ ਨੇ ਸਾਨੂੰ ਸਵਾਲ ਕੀਤਾ ਵੀ ਫਿਰ ਜੇ ਨਹੀਂ ਹੋਊਗੀ ਤੇ ਇਹਦਾ ਕੀ ਹੱਲ ਹੋ ਸਕਦਾ? ਅਸੀਂ ਉਹਨਾਂ ਨੂੰ ਕਿਹਾ ਵੀ ਇਹ ਤੇ ਹੈਗਾ ਵੀ ਪੰਥ ਦਾ ਮਸਲਾ ਏ, ਵੀ ਸਾਰੇ ਸੱਜਣ ਇਹਦੇ ਆਪਣੀ ਰਾਏ ਜੇ ਆਪਾਂ ਦੇਵਾਂਗੇ, ਉਹਦੀ ਕੋਈ ਐਡਾ ਮਤਲਬ ਕਿ ਵੱਡਾ ਫਾਇਦਾ ਨਹੀਂ ਹੋਣਾ। ਇਹ ਤੇ ਮਹਾਂਪੁਰਖ, ਸੰਤ ਸਮਾਜ, ਦਲ ਪੰਥ, ਸੰਪਰਦਾਵਾਂ, ਟਕਸਾਲਾਂ, ਅਕਾਲ ਤਖਤ ਸਾਹਿਬ ਤੇ ਜਾ ਕੇ ਜਿਹੜੇ ਵੀ ਬੰਦਾ ਇਹ ਮਤਲਬ ਕਿ ਭਾਵਨਾ ਦੇ ਵਿੱਚ ਆ ਕੇ ਗੁਰਸਿੱਖੀ ਲਈ ਕੁਝ ਕਰਨਾ ਚਾਹੁੰਦਾ ਹੈ, ਇੱਦਾਂ ਦੀ ਵੈਬ ਸੀਰੀਜ਼ ਐਡੇ ਵੱਡੇ ਲੈਵਲ ਦੀ, ਦੇਖੋ ਪਹਿਲੀ ਗੱਲ ਤੇ ਇਹ ਵੀ ਐਡੇ ਵੱਡੇ ਲੈਵਲ ਦੀ ਵੈਬ ਸੀਰੀਜ਼ ਬਣਾਉਣਾ ਬਹੁਤ ਜ਼ਿਆਦਾ ਪੈਸੇ ਚਾਹੀਦੀ ਹੈ, ਉਹਦੇ ਤੇ ਕੌਣ ਇੰਨੇ ਪੈਸੇ ਲਾਊਗਾ? ਪਹਿਲੀ ਗੱਲ ਤੇ ਇਹ ਆ ਕਿ ਜੇ ਇਹ ਚੀਜ਼ ਸਿੱਖੀ ਲਈ ਕੀਤੀ ਜਾਵੇ, ਅੱਗੇ ਆ ਕੇ ਜਿਹੜੇ ਬਹੁਤ ਹੀ ਅਮੀਰ ਬੰਦੇ ਨੇ, ਜਿਨ੍ਹਾਂ ਦੇ ਨਾਂ ਦਾ ਸਿੱਕਾ ਵੀ ਚੱਲਦਾ ਹੋਊਗਾ ਦੁਨਿਆਵੀ ਤੌਰ ਤੇ ਮਾਇਆ ਦੇ, ਕੀ ਉਹ ਮਦਦ ਕਰਨਗੇ? ਪਹਿਲੀ ਗੱਲ ਤੇ ਇਹ, ਠੀਕ ਹੈ ਜੀ। ਕਿਉਂਕਿ ਜਿਹੜਾ ਗਰੀਬ ਸਿੱਖ ਹੁੰਦਾ, ਉਹ ਤਾਂ ਹਮੇਸ਼ਾ ਸਿੱਖੀ ਲਈ ਸਭ ਕੁਝ ਕਰ ਦਿੰਦਾ। ਉਹਦੇ ਘਰੇ ਭਾਵੇਂ ਦਾਲ ਰੋਟੀ ਖਾਣ ਨੂੰ ਪੈਸੇ ਨਾ ਹੋਣ, ਉਹਨੇ ਦਸਵੰਧ ਦੇ ਹੀ ਦੇਣਾ, ਉਹਨੇ ਕੋਈ ਨਾ ਕੋਈ ਕਰ ਹੀ ਦੇਣਾ। ਤੇ ਉਸ ਤੋਂ ਬਾਅਦ ਜਿਹੜਾ ਵੀ ਬੰਦਾ ਡਾਇਰੈਕਟਰ ਆ, ਫਿਲਮਕਾਰ ਆ, ਕੋਈ ਵੀ ਆ, ਉਹ ਜਾ ਕੇ ਇਹਨਾਂ ਨਾਲ ਗੁਰਮਤਾ ਕਰੇ, ਉਹ ਦੱਸ ਸਕਦੇ ਨੇ ਵੀ ਹਾਂ ਜੀ, ਤੁਸੀਂ ਕੀ ਕਰ ਸਕਦੇ ਹੋ, ਕਿਵੇਂ ਹੋ ਸਕਦਾ ਹੈ ਕਿ ਨਹੀਂ ਹੋ ਸਕਦਾ। ਤੇ ਦੇਖੋ, ਜੇ ਇਸ ਭਾਵਨਾ ਨਾਲ ਬਣਾਈ ਜਾਵੇ ਵੀ ਇਕੱਲੀ ਹਿਸਟਰੀ ਦੱਸਣੀ ਹੈ, ਤੇ ਹਿਸਟਰੀ ਦੇ ਵਿੱਚ ਕਿਰਦਾਰ ਤੇ ਦੱਸੇ ਜਾਣਗੇ। ਦੂਜਾ ਪਹਿਲੂ ਜੋ ਰੱਖਿਆ ਗਿਆ ਇਹ ਵੀ ਹਿਸਟਰੀ ਤੇ ਪਤਾ ਲੱਗ ਜੂਗੀ, ਪਰ ਉਹਦੀ ਕੋਈ ਮਤਲਬ ਕਿ ਐਡਾ ਫਾਇਦਾ ਨਹੀਂ ਹੋਣਾ। ਕਿਉਂ? ਕਿਉਂਕਿ ਜੇ ਜਿਹੜੀ ਸਿੱਖੀ ਆ ਨਾ, ਇਹ ਮਤਲਬ ਕਿ ਇੱਦਾਂ ਨਹੀਂ ਬਿਆਨ ਹੋ ਸਕਦੀ। ਆਪਾਂ ਨੂੰ ਇਹਦੇ ਵਿੱਚ ਜਿੱਦਾਂ ਗੁਰਮਤਿ ਦੇ ਅਨੁਸਾਰ ਚੱਲਣਾ ਪੈਣਾ ਹੈ, ਕਿਉਂਕਿ ਆਪਣੇ ਗ੍ਰੰਥ ਨੇ, ਆਪਣੇ ਮਤਲਬ ਕਿ ਵਿੱਦਿਆ ਗੁਰੂ ਵੀ ਹੁੰਦੇ ਨੇ, ਵਿਦਵਾਨ ਵੀ ਹੁੰਦੇ ਨੇ, ਦਲ ਪੰਥ ਨੇ, ਜੋ ਨਿਹੰਗ ਸਿੰਘ ਨੇ, ਪੁਰਾਣੀ ਜਿੰਨੇ ਵੀ ਰਹਿਤ ਆ, ਉਹ ਆਪਣੇ ਨਾਲ ਅੱਜ ਵੀ ਲੈ ਕੇ ਚੱਲ ਰਹੇ ਨੇ, ਬਾਣਾ, ਬਾਣੀ ਤੇ ਸਾਰਾ ਕੁਝ A to Z, ਹੈ ਨਾ।
ਕਿ ਉਹ ਚੀਜ਼ਾਂ ਮਤਲਬ ਕਿ ਬੜੀਆਂ ਬਰੀਕੀ ਵਾਲੀਆਂ ਹੈ, ਇਹਦੇ ਵਿੱਚ ਗਲਤੀ ਕਰਨਾ ਮਤਲਬ ਕਿ ਨਾ ਇੱਕ ਹਿਸਟਰੀ ਨੂੰ ਛੇੜਖਾਨੀ ਕਰਨ ਵਾਲੀ ਗੱਲ, ਕਿਉਂਕਿ ਦੇਖੋ ਕੋਈ ਵੀ ਚੀਜ਼ ਜੇ ਨੈੱਟ 'ਤੇ ਪੈ ਗਈ, ਉਹ ਸਦਾ ਬਹਾਰ ਹੀ, ਉਹ ਕਿਤੇ ਨਹੀਂ ਜਾਣੀ, ਹੈ ਨਾ। ਤੇ ਜਿੱਥੇ ਸਹੀ ਬੰਦੇ ਨੇ ਹੁੰਦੇ ਨੇ, ਉੱਥੇ ਗਲਤ ਵੀ ਹੁੰਦੇ ਨੇ, ਉਹਨੂੰ ਕੱਟ ਵੱਢ ਕੇ ਕੁਝ ਨਾ ਕੁਝ ਕਰਕੇ ਬੰਦਾ ਅਗਲਾ ਭਾਵੇਂ ਸਹੀ ਹੋਵੇ, ਉਹਨੂੰ ਗਲਤ ਦਿਖਾ ਦੇਣਗੇ, ਹੈ ਨਾ। ਪਰ ਉਹਦਾ ਨੁਕਸਾਨ ਉਸ ਬੰਦੇ ਨੂੰ ਤਾਂ ਕੋਈ ਨਹੀਂ ਹੋਣਾ, ਪਰ ਉਹਦਾ ਨੁਕਸਾਨ ਜਿਹੜੀ ਆਉਣ ਵਾਲੀ ਜਨਰੇਸ਼ਨ ਹੋਊਗੀ ਉਹਨੂੰ ਹੋ ਸਕਦਾ ਵਾ ਵੀ ਜੇ ਉਸ ਮੱਤ ਦਾ ਬੰਦਾ ਉਹਨੇ ਕਹਿਣਾ ਵੀ ਹਾਂ ਯਾਰ ਇਹ ਸਹੀ ਆ ਜੋ ਇਹਨਾਂ ਨੇ ਮਤਲਬ ਕਿ ਗ੍ਰੰਥਾਂ 'ਚ ਲਿਖਿਆ, ਕੀ ਪਤਾ ਆਪ ਹੀ ਨਾ ਲਿਖਤਾ ਹੋਵੇ ਜਾਂ ਗਲਤੀ ਨਾ ਲਿਖੀ ਜਾਣ। ਜਿੱਦਾਂ ਕਈ ਬੰਦੇ ਕਹਿ ਦਿੰਦੇ ਨੇ ਵੀ ਇਹਨਾਂ ਨੇ ਸਿੱਖਾਂ ਨੇ ਆਪਣੇ ਧਰਮ ਨੂੰ ਵਡਿਆਉਣ ਲਈ ਇਹ ਕੁਝ ਕੀਤਾ ਨਾ, ਇੱਦਾਂ ਮਤਲਬ ਲੋੜ ਨਹੀਂ, ਜੱਗ ਜ਼ਾਹਿਰ ਆ, ਪਰਮੇਸ਼ਰ ਦੀ ਕਿਰਪਾ ਹੈ। ਤੇ ਹੁਣ ਤੁਸੀਂ ਦੱਸੋ ਵੀ ਤੁਹਾਡੇ ਕੀ ਵਿਚਾਰ ਨੇ, ਤੁਸੀਂ ਕੀ ਸੋਚਦੇ ਹੋ ਇਸ ਚੀਜ਼ ਬਾਰੇ? ਕਿਉਂਕਿ ਦੇਖੋ ਜਿਹੜੇ ਬੰਦੇ ਨੇ ਗੱਲ ਕੀਤੀ ਉਹਨੇ ਭਾਵਨਾ 'ਚ ਕੀਤੀ ਵੀ ਹਾਂ ਯਾਰ ਕੁਝ ਸਾਡਾ ਵੀ ਇੱਦਾਂ ਹੋਵੇ ਵੀ ਹਰ ਫੀਲਡ ਵਿੱਚ ਮਤਲਬ ਕਿ ਹਰ ਵੱਖਰੇ ਵੱਖਰੇ ਨਾ ਕੰਟਰੀਆਂ ਵਿੱਚ ਪਤਾ ਲੱਗੇ, ਕਿਉਂਕਿ ਉੱਥੇ ਆਪਸ਼ਨ ਆਉਂਦਾ ਨਾ ਅਲੱਗ-ਅਲੱਗ ਭਾਸ਼ਾਵਾਂ ਦਾ, ਕੋਈ ਬੰਦਾ ਆਪਣੀ ਭਾਸ਼ਾ ਦੇਖ ਸਕਦਾ। ਤੇ ਉਹਦੇ ਮਨ ਦੀ ਇਹ ਭਾਵਨਾ ਸੀਗੀ ਕਿ ਜੀ ਇਹ ਹਰ ਇੱਕ ਦੇਸ਼ ਵਿੱਚ ਜਾਵੇ, ਹਰ ਇੱਕ ਰਿਲੀਜਨ ਦਾ ਬੰਦਾ ਦੇਖੇ, ਗੋਰੇ, ਕਾਲੇ, ਚੀਨੇ, ਜਾਪਾਨੀ ਜੋ ਵੀ ਆ, ਉਹਨਾਂ ਨੂੰ ਪਤਾ ਲੱਗੇ ਵੀ ਯਾਰ ਇਹ ਬੰਦੇ ਕਿਹੜੇ ਨੇ। ਪਰ ਦੂਜੇ ਪਾਸੇ ਇਹ ਗੱਲ ਕੀਤੀ, ਉਹ ਕਹਿੰਦੇ ਜੇ ਉਹ ਵੇਖ ਵੀ ਲੈਣਗੇ, ਮੰਨ ਲਓ ਉੱਦਾਂ ਦੇ ਕਿਰਦਾਰ ਲੱਭਣੇ ਹੋਣ, ਤੇ ਜਦੋਂ ਦੇਖਣਗੇ ਵੀ ਇੱਦਾਂ ਦਾ ਤਾਂ ਕੋਈ ਕਿਰਦਾਰ ਹੀ ਨਹੀਂ ਆ, ਫਿਰ ਉੱਥੇ ਇਹ ਦੁਵਿਧਾ ਹੋ ਸਕਦੀ ਹੈ ਵੀ ਯਾਰ ਇਹ ਤੇ ਗੱਲ ਝੂਠੀ ਬਣਾਈ ਹੈ ਨਾ। ਕਿਉਂਕਿ ਦੇਖੋ ਇੱਕ ਚੀਜ਼ ਆ ਵੀ ਆਪਾਂ ਗੱਲਾਂ ਸਾਰੇ ਹੀ ਕਰਦੇ ਹਾਂ, ਮੈਂ ਵੀ ਕਰਦਾ, ਤੁਸੀਂ ਵੀ ਕਰਦੇ ਹੋ, ਪਰ ਜੋ ਆਪਣੇ ਪੁਰਾਤਨ ਸਿੰਘ ਸੀਗੇ, ਜਿੱਦਾਂ ਉਹ ਬਾਣੀ ਪੜ੍ਹਨੀ ਸਵਾਸ ਸਵਾਸ ਨਾਲ, ਸਿੰਘਾਂ ਦਾ ਮਤਲਬ ਕਿ ਕੋਈ ਉਹਨਾਂ ਨਾਲ ਮਤਭੇਦ ਨਹੀਂ ਰੱਖਣਾ, ਸਤਿਕਾਰ ਕਰਨਾ, ਵੱਡਿਆਂ ਸਤਿਕਾਰ ਕਰਨਾ। ਅੱਜ ਕੱਲ੍ਹ ਸਿੰਘਾਂ ਨੇ ਸਿੰਘਾਂ ਦਾ ਕੀ ਸਤਿਕਾਰ ਕਰਨਾ ਵਾ? ਅੱਜ ਕੱਲ੍ਹ ਸਿੰਘ ਜਿਹੜੇ ਨੇ, ਜਿਹੜਾ ਇੱਕ ਮਹਾਂਪੁਰਖ ਨੇ ਜਾਂ ਇੱਕ ਜਥੇਦਾਰ ਨੇ, ਜਿਨ੍ਹਾਂ ਨੇ ਸਾਰੀ ਉਮਰ ਆਪਣੀ ਦਲ ਪੰਥ ਟਕਸਾਲ 'ਚ ਮਤਲਬ ਕਿ ਪੰਥ 'ਚ ਲਾ ਦਿੱਤੀ ਹੋਵੇ, ਉਹਨਾਂ ਨੂੰ ਹੀ ਮਾੜਾ ਚੰਗਾ ਕਹੀ ਜਾਣਗੇ, ਉਹਨਾਂ ਦੀ ਹੀ ਨਿੰਦਿਆ ਕਰੀ ਜਾਣਗੇ। ਤੇ ਇਹਦੇ ਉੱਤੇ ਤੁਸੀਂ ਆਪਣੀ ਰਾਏ ਦੇ ਕੇ ਦੱਸਿਓ। ਤੇ ਅਗਲਾ ਇਹ ਗੱਲ ਇਹ ਆ ਵੀ ਜਿੱਦਾਂ ਕੋਲਕਾਤਾ ਦੇ ਵਿੱਚ ਇੱਕ ਬੀਬੀ ਦਾ ਰੇਪ ਹੋਇਆ, ਦੇਖਣ ਵਾਲੀ ਗੱਲ ਇਹ ਆ ਵੀ ਉਸ ਕੁੜੀ ਦੀ ਮਾਤਾ ਜੀ ਨੇ ਇਹ ਬਿਆਨ ਦਿੱਤਾ ਹੈ ਕਿ ਅਗਰ ਇੱਥੇ ਕੋਈ ਸਰਦਾਰ ਹੁੰਦਾ ਤੇ ਮੇਰੀ ਕੁੜੀ ਦਾ ਰੇਪ ਨਹੀਂ ਹੋਣ ਦੇਣਾ ਸੀ ਉਹਨੇ। ਤੇ ਵੀਰ ਬੜੀ ਵੱਡੀ ਉਹਨਾਂ ਨੇ ਗੱਲ ਕਹੀ ਹੈ। ਗੱਲ ਉਹਨਾਂ ਨੇ ਤਾਂ ਕਹੀ ਹੈ ਕਿ ਉਹਨਾਂ ਨੂੰ ਪਤਾ ਹੈ ਜਿਹੜੇ ਸਾਡੇ ਵੱਡੇ ਬਜ਼ੁਰਗ ਨੇ ਉਹ ਕਿੱਦਾਂ ਦੇ ਸੀ। ਪਰ ਅੱਜ ਮਾਫ ਕਰਿਓ, ਤੁਹਾਨੂੰ ਗੁੱਸਾ ਲੱਗੂਗਾ, ਕਿਉਂਕਿ ਅਸੀਂ ਦੇਖਦੇ ਹਾਂ ਆਪਣੇ ਆਪ ਨੂੰ ਵਿੱਚ ਲੈ ਕੇ ਚੱਲਣ ਡਏ, ਅਸੀਂ ਹੁਣ ਉੱਦਾਂ ਦੇ ਨਹੀਂ ਹੈਗੇ, ਉਹ ਗੱਲਾਂ ਨਹੀਂ ਰਹੀਆਂ।
ਹੁਣ ਇਹ ਚੀਜ਼ ਬੜੀ ਵੱਡੀ ਇੱਕ ਆਪਣੇ ਹਿਰਦੇ ਨੂੰ ਮਤਲਬ ਕਿ ਸੱਟ ਮਾਰਨ ਵਾਲੀ ਗੱਲ ਹੈ ਵੀ ਅਗਲਿਆਂ ਨੇ ਜੇ ਸਾਡੇ ਤੇ ਐਡਾ ਵਿਸ਼ਵਾਸ ਬਣਾਇਆ ਤੇ ਅਸੀਂ ਉਹ ਜੋ ਸਾਡੇ ਬਜ਼ੁਰਗ ਕਰਕੇ ਗਏ ਨੇ ਉਹਨੂੰ ਸੰਭਾਲੀਏ। ਉਹ ਜੋਗੇ ਤਾਂ ਅਸੀਂ ਨਹੀਂ ਹੋ ਸਕਦੇ, ਪਰ ਇਹ ਨਾ ਹੋਵੇ ਵੀ ਹਾਂ ਯਾਰ, ਇਹ ਬੰਦੇ ਜੇ ਸਾਡੇ ਤੇ ਭਰੋਸਾ ਕਰਦੇ ਨੇ ਤੇ ਅਸੀਂ ਉਹਨਾਂ ਦਾ ਭਰੋਸਾ ਪੂਰਾ ਕਰ ਦਈਏ। ਠੀਕ ਆ ਨਾ? ਦੇਖੋ ਜੀ, ਜਿਹੜੀਆਂ ਵੀ ਬੀਬੀਆਂ ਨੇ, ਕੋਈ ਮਾੜਾ ਚੰਗਾ ਨਾ ਕੰਮ ਕਰੋ, ਕਿਉਂਕਿ ਜਿਹੜਾ ਖਾਲਸੇ ਦਾ ਉਹ ਤੇ ਸਾਰਿਆਂ ਨੂੰ ਆਪਣੀਆਂ ਮਾਵਾਂ ਤੇ ਭੈਣਾਂ ਜਾਣਦਾ ਏ, ਭਾਵੇਂ ਉਹ ਕੋਈ ਵੀ ਗਲਤ ਕੰਮ ਕਰਨ ਜਾਂ ਕੁਝ ਵੀ ਕਰਨ। ਅਸੀਂ ਤੇ ਤੁਹਾਨੂੰ ਇਹੀ ਕਹਿੰਦੇ ਆ ਵੀ ਭੈਣ ਜੀ, ਜੋ ਵੀ, ਮੈਂ ਕਿਸੇ ਬੀਬੀ ਦਾ ਨਾਂ ਨਹੀਂ ਲਊਂਗਾ ਤੇ ਸਮਝ ਜਾਓਗੇ, ਕਿਉਂਕਿ ਜੋ ਵੀ ਨੈੱਟ ਤੇ ਇੱਕ ਵੀਰ ਤੇ ਇੱਕ ਭੈਣ ਦੇ ਵਿੱਚ ਚੱਲਣ ਡਿਆ, ਉਹ ਹੀ ਆ ਵੀ ਦੇਖੋ, ਇਦਾਂ ਦਾ ਕਿਰਦਾਰ ਲੈ ਕੇ ਜਾਇਓ ਵੀ ਜਦੋਂ ਇਸ ਜਹਾਨ ਤੋਂ ਜਾਓਗੇ, ਅਗਲੇ ਪਾਸਿਓਂ ਮਾਤਾ ਸਾਹਿਬ ਦੇਵਾਂ ਖੁਦ ਉੱਠ ਕੇ ਕਹਵੇ ਵੀ ਮੇਰੀ ਧੀ ਆਈ ਹੈ। ਠੀਕ ਹੈ ਜੀ, ਇਦਾਂ ਦਾ ਕੁਝ ਨਾ ਕਰਕੇ ਜਾਓ ਕਿ ਤੁਹਾਡੇ ਤੋਂ ਮੁੱਖ ਮੋੜ ਲੈਣ ਮਾਤਾ ਜੀ। ਇਹ ਗੱਲ ਆਪਣੇ ਪੱਲੇ ਬੰਨ੍ਹ ਲਓ। ਜੇ ਤੁਹਾਡੇ ਤੱਕ ਇਹ ਗੱਲ ਪਹੁੰਚੇਗੀ, ਤੁਹਾਨੂੰ ਵਧੀਆ ਲੱਗੀ ਹੋਵੇ ਤੇ ਚੜ੍ਹਦੀ ਕਲਾ, ਪਰ ਅਸੀਂ ਕੁਝ ਮਤਲਬ ਇਹ ਨਹੀਂ ਕਹਿਣਾ ਵੀ ਜੋ ਇਹ ਨਾ ਕਰੋ, ਉਹ ਨਾ ਕਰੋ। ਤੁਹਾਡੀ ਇੱਛਾ ਆ, ਜੇ ਸੁਧਰਨਾ ਹੋਵੇ ਬੰਦਾ ਸੁਧਰ ਸਕਦਾ, ਨਹੀਂ ਤਾਂ ਉਹਦੀ ਮਰਜ਼ੀ। ਤੇ ਦੂਜੀ ਗੱਲ, ਜਿਹੜਾ ਵੀਰ ਆ ਉਹਦਾ ਵੀ ਆਪਾਂ ਨਾਂ ਨਹੀਂ ਲਵਾਂਗੇ, ਕਿਉਂਕਿ ਆਪਾਂ ਕਿਸੇ ਨੂੰ ਟਾਰਗੇਟ, ਅਸੀਂ ਦੋਵਾਂ ਨੂੰ ਨਹੀਂ ਜਾਂਦੇ। ਉਹਨੂੰ ਵੀ ਇਹੋ ਬੇਨਤੀ ਵੀ ਵੀਰ ਜੀ, ਆਪ ਜੀ ਵੀ ਆਪਣਾ ਇਹੋ ਹੀ ਕਿਰਦਾਰ ਬਣਾ ਕੇ ਜਾਓ ਕਿ ਜਦੋਂ ਇਸ ਦੁਨੀਆ ਤੋਂ ਜਾਓ ਤੇ ਕਲਗੀਧਰ ਪਾਤਸ਼ਾਹ ਤੁਹਾਨੂੰ ਗਲੇ ਨਾ ਲਾਉਣ, ਇਹ ਨਾ ਵੀ ਤੁਹਾਡੇ ਨਾਲ ਮੁੱਖ ਹੀ ਮੋੜ ਲੈਣ। ਠੀਕ ਹੈ ਜੀ, ਅਗਲੇ ਜਹਾਨ ਵਿੱਚ ਜੇ ਜਾਓਗੇ ਤੇ ਉਹਨਾਂ ਨੇ ਹੀ ਤੁਹਾਡੀ ਬਾਂਹ ਫੜਨੀ ਹੈ। ਇਸ ਜਹਾਨ ਵਿੱਚ ਹੀ ਉਹਨਾਂ ਨੇ ਫੜਨੀ ਤੇ ਅੱਗੇ ਵੀ ਲੋਕ ਪਰਲੋਕ ਵਿੱਚ ਉਹੀ ਸਹਾਏ ਹੋਣਗੇ। ਇਹ ਆਪਣਾ ਤੁਸੀਂ ਹੁਣ ਪੜ੍ਹਿਆ ਵਿਚਾਰ ਲਿਓ, ਕਿਉਂਕਿ ਸਾਰੇ ਵੀਰ ਸਿਆਣੇ ਨੇ। ਤੇ ਲਾਸਟ ਗੱਲ ਇਹ ਆ ਜੀ, ਆਪਾਂ ਗੱਲ ਕਰਾਂਗੇ ਮਹਾਂਪੁਰਖ ਬਾਬਾ ਸੰਤਾ ਸਿੰਘ ਜੀ 96 ਕਰੋੜੀ ਪੰਥ ਪਾਤਸ਼ਾਹ ਜੀ ਬਾਰੇ। ਦੇਖੋ ਜੀ, ਮੇਰੀ ਉਮਰ ਬਹੁਤ ਛੋਟੀ ਆ, ਮੈਨੂੰ ਕੁਝ ਇੰਨਾ ਨਹੀਂ ਪਤਾ। ਜੋ ਵੀ ਮੈਂ ਗੱਲਾਂ ਕਰ ਰਿਹਾ, ਤੁਸੀਂ ਆਪਣੀ ਰਿਸਰਚ ਕਰ ਲਿਓ। ਜ਼ਰੂਰੀ ਨਹੀਂ ਕਿ ਮੈਂ ਸਹੀ ਹੋਵਾਂ, ਮੈਂ ਗਲਤ ਵੀ ਹੋ ਸਕਦਾ। ਹਰ ਕੋਈ ਬੰਦਾ ਗਲਤ ਹੋ ਜਾਂਦਾ। ਮੈਂ ਕੋਈ ਮਤਲਬ ਸੰਤ ਮਹਾਂਪੁਰਖ ਤੇ ਹੈ ਨਹੀਂਗਾ। ਹਾਂ, ਬਸ ਆਪਣੇ ਅੰਦਰ ਭਾਵਨਾ ਹੈ ਜੋ ਸਾਨੂੰ ਗੁਰਸਿੱਖ ਵੀਰ ਮਤਲਬ ਕਿ ਕਹਿੰਦੇ ਨੇ। ਕਈ ਵਾਰੀ ਇਦਾਂ ਹੁੰਦਾ ਵੀ ਅਸੀਂ ਵੀ ਕਹਿੰਦੇ ਵੀ ਚਲੋ ਅਸੀਂ ਕੀ ਕਰ ਸਕਦੇ ਹਾਂ, ਛੱਡੋ ਪਰੇ, ਹਨਾ। ਪਰ ਕੁਝ ਗੱਲਾਂ ਇਦਾਂ ਦੀਆਂ ਹੁੰਦੀਆਂ, ਜਦੋਂ ਉਹ ਕਹਿੰਦੇ ਨੇ, ਉਹ ਹਿਰਦੇ ਨੂੰ ਸੱਟ ਵੱਜਦੀ ਹੈ ਨਾ। ਜਿੱਦਾਂ ਕਈ ਕਹਿ ਦਿੰਦੇ ਨੇ, ਯਾਰ ਤੁਸੀਂ ਬਾਣਾ ਪਾਇਆ ਏ, ਤੁਸੀਂ ਗੁਰੂ ਦੇ ਸਿੱਖ ਜੇ, ਜੇ ਪੁਰਾਤਨ ਸਿੱਖ ਵੀ ਤੁਹਾਡੇ ਵਰਗੇ ਹੁੰਦੇ ਨਿਹੰਗ ਸਿੰਘ, ਤੇ ਫਿਰ ਤੇ ਜਿੰਨਾ ਕੁਝ ਹੋਇਆ ਇਹ ਤੇ ਹੋਣਾ ਹੀ ਨਹੀਂ ਸੀ। ਠੀਕ ਆ, ਸਾਨੂੰ ਇੰਨੀ ਗੱਲ ਦੀ ਸਮਝ ਤੇ ਸਾਰਿਆਂ ਨੂੰ ਵੀ ਸਾਡੇ ਹੱਥ ਵੱਸ ਕੁਝ ਹੈ ਨਹੀਂਗਾ, ਪਰ ਜਦੋਂ ਏਡੀ ਵੱਡੀ ਗੱਲ ਕਹਿ ਦਿੰਦੇ, ਉਦੋਂ ਮਨ ਨੂੰ ਇਹਦੇ ਨਾਲ ਠੇਸ ਪਹੁੰਚਦੀ, ਕਈ ਬੰਦਾ ਭਾਵੁਕ ਹੋ ਜਾਂਦਾ, ਉਹਦੇ ਵਿੱਚ ਕੁਝ ਨਾ ਕੁਝ ਬੋਲ ਦਿੰਦਾ ਆ। ਤੇ ਉਸ ਭਾਵਨਾ ਨੂੰ ਤੁਹਾਡਾ, ਕਿਉਂਕਿ ਤੁਸੀਂ ਸਤਿਕਾਰ ਕਰਦੇ, ਦੇਖੋ ਜੀ, ਜਿਹੜਾ ਬੰਦਾ ਗੁਰਸਿੱਖੀ ਨੂੰ, ਸਿੱਖੀ ਨੂੰ, ਗੁਰੂ ਮਹਾਰਾਜ ਨੂੰ, ਸਿੰਘਾਂ ਨੂੰ ਪਿਆਰ ਕਰਦਾ, ਉਹ ਹੀ ਕਹਿੰਦਾ, ਨਹੀਂ ਤੇ ਲੱਖਾਂ ਕਰੋੜਾਂ ਬੰਦੇ ਨੇ, ਸਾਰੇ ਆਪੋ ਆਪਣੇ ਕੰਮਾਂ ਕਾਰਾਂ 'ਚ ਬਿਜ਼ੀ ਨੇ, ਕਿਸੇ ਨੂੰ ਕੀ ਲੋੜ ਆ ਨਾ, ਲੋਕਾਂ ਨੂੰ ਆਪਣੇ ਮਾਵਾਂ ਪੁੱਤਾਂ ਦੀ ਪਈ ਸਾਰਿਆਂ ਨੂੰ, ਤੇ ਪੰਥ ਦੀ ਤੇ ਕਿਸੇ ਨੂੰ ਕਿਤੇ ਕਿੱਡੀ ਕੁ ਹੋਊਗੀ, ਪਰ ਜਿਹੜਾ ਬੰਦਾ ਜੁਝਾਰੂ ਹੈ, ਉਹੀ ਗੱਲ ਕਰਦਾ। ਮੋਟੀ ਮੋਟੀ ਗੱਲ ਕਰਦੇ ਹਾਂ ਜੀ, ਕੁਝ ਗੱਲਾਂ ਅਸੀਂ ਬਾਬਾ ਜੀ ਬਾਰੇ ਸੁਣੀਆਂ ਨੇ, ਤੁਸੀਂ ਆਪਣੀ ਰਿਸਰਚ ਕਰ ਲਿਓ। ਸਭ ਤੋਂ ਪਹਿਲਾਂ ਤੇ ਇਹ ਗੱਲ ਆ ਜੀ, ਬਾਬਾ ਮਿੱਤ ਸਿੰਘ ਜੀ ਨੇ ਮਹਾਂਪੁਰਖਾਂ ਨੂੰ ਮਤਲਬ ਕਿ ਕਹਿੰਦੇ ਨੇ, ਇੰਗਲਿਸ਼ 'ਚ ਕਹਿ ਲਓ, ਬਲੈਸਿੰਗ ਕਹਿ ਲਓ, ਤੇ ਉਹਨਾਂ ਦੇ ਉੱਤੇ ਥਾਪੜਾ ਰੱਖਤਾ ਹੈ ਨਾ, ਥਾਪੜਾ ਦੇ ਦਿੱਤਾ ਉਹਨਾਂ ਨੂੰ ਵੀ ਭਾਈ ਤੇਰੀ ਚੜ੍ਹਦੀ ਕਲਾ ਹੋਊਗੀ। ਹੁਣ ਬਾਬਾ ਮਿੱਤ ਸਿੰਘ ਜੀ ਕੌਣ ਨੇ, ਇਹ ਵੀ ਜਾਣ ਲਿਓ, ਕਿਉਂਕਿ ਮੈਨੂੰ ਪਤਾ ਹੈ ਜਿਹੜੇ ਵੀਰ ਮਤਲਬ ਕਿ ਗਲਤ ਕਹਿਣਗੇ, ਸੁਣ ਲਿਓ ਇੱਕ ਵਾਰੀ ਗੱਲ ਨੂੰ। ਬਾਬਾ ਮਿੱਤ ਸਿੰਘ ਜੀ ਉਹ ਨੇ ਜਦੋਂ ਸੰਤ ਗੁਰਬਚਨ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਵਿੱਦਿਆ ਗੁਰੂ ਵੀ ਨੇ, ਤੇ ਸੰਤ ਬਾਬਾ ਗੁਰਬਚਨ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਇੱਕ ਵਾਰੀ ਕਿਸੇ ਨੇ ਕਿਹਾ ਵੀ ਬਾਬਾ ਜੀ, ਅੱਜ ਦੇ ਸਮੇਂ 'ਚ ਵੀ ਕੋਈ ਬ੍ਰਹਮ ਗਿਆਨੀ ਹੈਗੇ ਨੇ? ਤੇ ਉਹਨਾਂ ਨੇ ਕਿਹਾ ਵੀ ਦੋ ਬ੍ਰਹਮ ਗਿਆਨੀ ਨੇ ਜਿਹੜੇ ਜਨਮ ਤੋਂ ਹੀ ਬ੍ਰਹਮ ਗਿਆਨੀ ਨੇ, ਇੱਕ ਬਾਬਾ ਸਾਧੂ ਸਿੰਘ ਜੀ ਸ਼ਹੀਦੀ ਬਾਗ ਵਾਲੇ, ਇੱਕ ਬਾਬਾ ਮਿੱਤ ਸਿੰਘ ਜੀ ਮਾਤਾ ਸਾਹਿਬ ਦੇ ਵਾਲੇ। ਹੁਣ ਦੇਖੋ ਜੀ, ਅਗਰ ਬਾਬਾ ਮਿੱਤ ਸਿੰਘ ਜੀ ਨੇ ਬਾਬਾ ਜੀ ਨੂੰ ਥਾਪੜਾ ਦਿੱਤਾ ਹੈ ਵੀ ਤੁਹਾਡੀ ਜੈ ਜੈਕਾਰ ਹੋਊਗੀ ਭੁਜੰਗੀਆ, ਕਿਉਂਕਿ ਬਾਬਾ ਜੀ ਵੱਡੇ ਸਨ, ਉਹ ਬਾਬਾ ਸੰਤਾ ਸਿੰਘ ਜੀ ਛੋਟੇ ਸੀ, ਵੀ ਪੰਥ ਦੇ ਤੁਹਾਨੂੰ ਪਾਤਸ਼ਾਹੀਆਂ ਮਿਲ ਗਈਆਂ, ਜੋ ਵੀ ਹੈ ਨਾ, ਵੀ ਪੂਰਾ ਤੇ ਕਿਸੇ ਨੂੰ ਪਤਾ ਹੁੰਦਾ ਇੱਦਾਂ ਜੋ ਗੱਲ ਵੱਡਿਆਂ ਤੋਂ ਸੁਣੀ ਹੈ, ਇਹ ਤੇ ਵੀ ਰਿਸਰਚ ਕਰ ਲਿਓ। ਤੇ ਉਹ ਦੇਖੋ ਕਦੀ ਗਲਤ ਨਹੀਂ ਹੋ ਸਕਦੇ, ਪਹਿਲੀ ਗੱਲ ਇਹ ਹੈ ਨਾ, ਕਿਉਂਕਿ ਜਿਨ੍ਹਾਂ ਨੇ ਉਹਨਾਂ ਤੇ ਕਿਰਪਾ ਕੀਤੀ ਹੈ, ਉਹ ਪੂਰੇ ਸੀਗੇ, ਹੈ ਨਾ। ਤੇ ਬਾਬਾ ਸਾਡੇ ਲਈ ਤੇ ਦੇਖੋ ਬਾਬਾ ਸੰਤਾ ਸਿੰਘ ਜੀ ਪੂਰੇ ਨੇ, ਅਸੀਂ ਅਧੂਰੇ ਹਾਂ। ਅਸੀਂ ਤੇ ਇਹ ਗੱਲ ਸੁਣੀ ਹੈ ਵੀ ਅਧੂਰੇ ਦੀ ਗੱਲ ਕਦੀ ਪੂਰਾ ਨਹੀਂ ਕਰ ਸਕਦਾ, ਪਰ ਜੋ ਅਸੀਂ ਦੇਖ ਰਹੇ ਹਾਂ ਔਰ ਜੋ ਅੱਜ ਦੇ ਬੱਚਿਆਂ 'ਚ ਫੈਲਾਇਆ ਜਾ ਰਿਹਾ, ਇਹ ਪੱਖ ਨਹੀਂ ਕਿਸੇ ਨੇ ਸੁਣਿਆ। ਚਲੋ 100 ਵਿੱਚੋਂ ਇੱਕ ਬੰਦਾ ਜੇ ਸੁਣੂਗਾ, ਮੇਬੀ ਉਹ ਬੰਦੇ ਨੂੰ ਪਤਾ ਲੱਗ ਜੇ, ਹੈ ਨਾ। ਤੇ ਬਾਬਾ ਜੀ ਨੇ ਇੱਕ ਵਾਰੀ ਕਈ ਜਗ੍ਹਾ ਆ, ਸ਼ਾਇਦ ਅਸਾਮ, ਦੇਖ ਲਿਓ ਤੁਸੀਂ ਆਪਣੀ ਖੋਜ ਕਰਕੇ, ਉੱਧਰ ਦੇ ਜੇ ਉਹਨਾਂ ਨੂੰ ਪਤਾ ਲੱਗਾ ਵੀ ਖਾਲਸਾ ਵੀ ਕੀ ਹੁੰਦਾ, ਕੀ ਉਹਦੇ ਬਚਨ ਹੋਏ ਹੋਣਗੇ, ਤੇ ਉਹਨਾਂ ਨੂੰ ਲੱਗਾ ਵੀ ਜੀ ਕੀ ਪਤਾ ਇੱਦਾਂ ਹੀ ਕਹੀ ਜਾਂਦੇ ਨੇ। ਤੇ ਉੱਥੇ ਇੱਕ ਝੋਟਾ ਸੀਗਾ, ਮੇਨ ਗੱਲ ਇਹ ਆ। ਤੇ ਉਹਨਾਂ ਨੇ ਕਿਹਾ ਵੇਖਦੇ ਆ ਵੀ ਕਿੱਡੇ ਕੁ ਛੱਤਰੀ ਨੇ। ਤੇ ਬਾਬਾ ਜੀ ਨੇ ਜਦੋਂ ਮਿਆਨ ਚੋਂ ਤਲਵਾਰ ਕੱਢੀ ਤੇ ਜਿਹੜਾ ਝੋਟਾ ਵੇਖੋ ਕਿੱਡਾ ਵੱਡਾ ਹੁੰਦਾ, ਉਹਨੂੰ ਬਾਬਾ ਜੀ ਨੇ ਇੱਦਾਂ ਉੱਤੋਂ ਨਹੀਂ ਝਟਕਾਇਆ, ਥੱਲਿਓਂ ਹੀ ਝਟਕਾ ਤਾ। ਵੀ ਏਡੇ ਬਲੀ ਸਨ, ਇੰਨਾ ਜ਼ੋਰ ਸੀ ਉਹਨਾਂ ਦੀਆਂ ਭੁਜਾਵਾਂ ਵਿੱਚ। ਆਂਹਦੇ ਵੀ ਬਾਬਾ ਮਿੱਤ ਸਿੰਘ ਦੇ ਸਮੇਂ ਏਡੇ ਬਲੀ ਸੀ ਵੀ ਵੱਡੇ ਵੱਡੇ ਦਰਖਤ ਤੂਤ, ਮਤਲਬ ਕਿ ਜਿਹੜੇ ਹੁੰਦੇ ਨੇ ਭਾਰੇ, ਜਿਹੜੇ ਦੋ ਦੋ ਚਾਰ ਚਾਰ ਬੰਦੇ ਚੁੱਕਣ, ਉਹ ਇਕੱਲੇ ਹੀ ਬਾਬੇ ਮੋਢਿਆਂ ਤੇ ਚੁੱਕ ਲੈਂਦੇ ਸੀ। ਮਤਲਬ ਜਨਮ ਤੋਂ ਹੀ ਏਡੇ ਮਤਲਬ ਕਿ ਬਲੀ ਸਨ।
ਠੀਕ ਹੈ ਜੀ। ਤੇ ਜਿਹੜਾ ਬਾਬਾ ਜੀ ਕੋਲ ਗੁਰਜ ਸੀਗਾ, ਉਹ ਵੀ ਸਿੰਘਾਂ ਤੋਂ ਮੈਨੂੰ ਪਤਾ ਲੱਗਾ ਹੈ ਕਿ ਉਹ ਗੁਰਜ ਮਤਲਬ ਐਵੇਂ ਨਹੀਂ ਜਿੱਦਾਂ ਅੱਜ ਕੱਲ੍ਹ ਆਪਾਂ ਬਣਾ ਲੈਂਦੇ ਹਾਂ ਨਾ ਉਹਨਾਂ ਕਾਰੀਗਰਾਂ ਕੋਲ, ਉਹ ਨਹੀਂ, ਉਹ ਗੁਰਜ ਬਾਬਾ ਜੀ ਨੇ ਜਿੱਤਿਆ ਸੀਗਾ ਹਿੰਦੁਸਤਾਨ ਦੇ ਵਿੱਚੋਂ। ਤੇ ਉਹ ਬਾਬਾ ਜੀ ਨੇ ਜਿੱਤਿਆ ਸੀ ਤੇ ਬਾਅਦ ਚੋਂ ਮਤਲਬ ਕਿ ਉਹ ਗੁਰਜ ਕੋਈ ਜਿੱਤ ਨਹੀਂ ਪਾਇਆ, ਹਨਾ, ਤੇ ਉਹਨਾਂ ਕੋਲ ਹੀ ਰਿਹਾ। ਫਿਰ ਜੀ ਬਾਬਾ ਜੀ ਬਹੁਤ ਹੀ ਸੂਝਵਾਨ ਸਨ, ਬਹੁਤ ਹੀ ਪੜ੍ਹੇ ਲਿਖੇ ਸਨ। ਸਰਬਲੋਹ ਗ੍ਰੰਥ, ਜਿਹਦਾ ਕਿ ਨਹੀਂ ਪਤਾ, ਜੋ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਲਿਖਿਆ ਸੀ, ਹਨਾ, ਸਤਯੁਗ ਦੇ ਸਮੇਂ 'ਚ ਲਾ ਲਓ, ਜੋ ਕਥਾਵਾਂ ਸੁਣੀ ਦੀਆਂ ਉੱਥੇ ਨੰਦੇੜ, ਉਹ ਬਾਬਾ ਜੀ ਨੇ ਮਤਲਬ ਕਿ ਪ੍ਰਗਟ ਕੀਤਾ, ਉਹਦੀ ਬਾਬਾ ਜੀ ਨੇ ਕਥਾ ਵੀ ਕੀਤੀ। ਤੇ ਇੱਕ ਗੱਲ ਬਾਬਾ ਜੀ ਬਾਰੇ ਜੋ ਪਤਾ ਲੱਗੀ ਹੈ, ਉਹ ਇਹ ਹੈ, ਜਿਹੜੀ ਬੜੀ ਸੁਣਨ ਵਾਲੀ ਹੈ ਵੀ ਉਹਨਾਂ ਦਾ ਸਤਿਗੁਰਾਂ ਨਾਲ ਕਿੰਨਾ ਪਿਆਰ ਹੋਊਗਾ। ਉਹ ਇਹ ਸੁਣੀ ਹੈ ਕਿ ਬਾਬਾ ਜੀ ਨੇ ਕਦੀ ਵੀ, ਜੋ ਸੁਣੀ ਹੈ, ਤੁਸੀਂ ਆਪਣੀ ਖੋਜ ਕਰ ਲਿਓ ਭਰਾਵਾ, ਇਹ ਨਾ ਕੱਟ ਵੱਢ ਕੇ ਪਾ ਦਿਓ, ਬਾਕੀ ਮੈਨੂੰ ਕੋਈ ਪਰਵਾਹ ਨਹੀਂ। ਇਹ ਗੱਲ ਹੈ ਵੀ ਚੀਜ਼ ਗਲਤ ਪੋਰਟਰੇਟ ਹੋ ਜਾਂਦੀ ਦੁਨੀਆ ਵਿੱਚ, ਸਾਨੂੰ ਕੋਈ ਚੱਕਰ ਨਹੀਂ ਹੈਗਾ, ਕਿਉਂਕਿ ਮਹਾਂਪੁਰਖਾਂ ਦੀ ਗੱਲ ਹੋਣ ਡਈ। ਉਹ ਇਹ ਸੁਣੀ ਹੈ ਕਿ ਬਾਬਾ ਜੀ ਨੇ ਕਦੀ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਥਾ ਨਹੀਂ ਕੀਤੀ। ਤੇ ਕਿਸੇ ਨੇ ਜਿੱਦਾਂ ਪੁੱਛਿਆ ਹੋਊਗਾ ਬਾਬਾ ਜੀ, ਤੇ ਬਾਬਾ ਜੀ ਕਹਿੰਦੇ ਵੀ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਨਾ, ਇਹ ਸਤਿਗੁਰੂ ਮਤਲਬ ਕਿ ਪੂਰੇ ਨੇ ਤੇ ਅਸੀਂ ਅਧੂਰੇ ਹਾਂ। ਤੇ ਬਾਬਾ ਜੀ ਦੇ ਬਚਨ ਇਹ ਪ੍ਰੇਮ ਸੀਗਾ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਥਾ ਕੋਈ ਵੀ ਨਹੀਂ ਕਰ ਸਕਦਾ। ਕਿਸੇ ਨੂੰ ਇੰਨਾ ਮਤਲਬ ਕਿ ਗਿਆਨ ਨਹੀਂ ਹੈਗਾ ਦੁਨੀਆ ਵਿੱਚ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ ਕੀ। ਇਹ ਉਹਨਾਂ ਦੀ ਭਾਵਨਾ ਸੀ ਸਤਿਗੁਰਾਂ ਪ੍ਰਤੀ। ਹੁਣ ਤੁਸੀਂ ਆਪ ਹੀ ਭਾਈ ਨਿਰਣਾ ਕਰ ਲਿਓ ਵੀ ਮਹਾਂਪੁਰਖ ਜੋ ਤੁਸੀਂ ਕਹਿੰਦੇ ਹੋ ਉੱਦਾਂ ਦੇ ਨਹੀਂ ਸੀਗੇ। ਦੇਖੋ ਜੀ, ਭੇਡ ਚਾਲ ਨਹੀਂ ਕਰਨੀ ਚਾਹੀਦੀ। ਸਾਡੀ ਇੰਨੀ ਔਕਾਤ ਨਹੀਂ ਹੈਗੀ ਅਸੀਂ ਕਿਸੇ ਨੇ ਆਪਣਾ ਜੀਵਨ, ਅਸੀਂ ਤੇ ਆਪਣੇ ਘਰ ਦੇ ਕਾਰਜ ਹੀ ਆਪਣੀਆਂ ਹੀ ਮਤਲਬ ਕੰਮਾਂ ਕਾਰਾਂ ਪਿੱਛੇ, ਆਪਣੇ ਢਿੱਡ ਪਿੱਛੇ ਭੱਜੇ ਰਹਿੰਦੇ ਹਾਂ। ਤੇ ਕੋਈ ਆਪਣਾ ਮਤਲਬ ਕਿ ਘਰ ਬਾਰ ਛੱਡ ਕੇ ਪੰਥ ਲੇਖੇ ਲਾ ਦੇ ਤੇ ਮੇਰੇ ਵਰਗੇ ਦੁਸ਼ਟ ਜਿਹੇ ਉੱਠ ਕੇ ਉਹਨਾਂ ਦੀ ਨਿੰਦਿਆ ਕਰ ਲੈਣ ਤੇ ਗਲਤ ਗੱਲ ਆ ਨਾ। ਅੱਗੇ ਦਰਗਾਹ 'ਚ ਲੇਖਾ ਜੋਖਾ ਹੋਣਾ ਹੈ ਤੇ ਉੱਥੇ ਮਤਲਬ ਕਿ ਦੀਨ ਦੁਨੀਆ ਦੀਆਂ ਗੱਲਾਂ ਤੇ ਚੱਲਣੀਆਂ ਨਹੀਂ। ਤੇ ਹੁਣ ਦੂਜੀ ਗੱਲ ਇਹ ਮੁਕਾ ਦਿੰਦੇ ਆ ਵੀ ਮਹਾਂਪੁਰਖ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਬ੍ਰਹਮ ਗਿਆਨੀ। ਦੇਖੋ ਜੀ, ਦੋਵੇਂ ਮਹਾਂਪੁਰਖ ਨੇ, ਮਹਾਂਪੁਰਖ ਮਹਾਂਪੁਰਖ ਦੇ ਬਾਰੇ ਹੀ ਜਾਣਦਾ, ਤੁਹਾਡੇ ਮੇਰੇ ਵਰਗਾ ਬੰਦਾ ਨਹੀਂ ਜਾਣ ਸਕਦਾ। ਕਈ ਸੋਚਦੇ ਨੇ ਵੀ ਤੁਸੀਂ ਸ਼ਾਇਦ ਬਾਬਾ ਜੀ ਨਾਲ ਪ੍ਰੇਮ ਨਹੀਂ ਕਰਦੇ। ਬਾਬਾ ਜੀ ਨਾਲ ਬੜਾ ਪ੍ਰੇਮ ਕਰਦੇ ਆ। ਸਾਡੇ ਘਰਦਿਆਂ ਨੂੰ ਪੁੱਛਿਆ, ਜੇ ਜੂਨ ਦਾ ਸਮਾਂ ਆਉਂਦਾ ਉਦੋਂ ਮੋਨੇ ਹੁੰਦੇ ਸੀ ਤੇ ਅਸੀਂ ਉਦੋਂ ਵੀ ਜਾਂਦੇ ਰਹੇ, ਕਈ ਵਾਰੀ ਪੁਲਿਸ ਕੋਲ ਡੰਡੇ ਵੀ ਖਾਧੇ ਨੇ। ਤੇ ਕਿਉਂਕਿ ਸਾਡਾ ਮਹਿਤੇ ਰੋਡ ਤੇ ਹੀ ਸਾਡਾ ਪਿੰਡ ਆ। ਇੱਦਾਂ ਨਹੀਂ ਹੁੰਦਾ ਵੀ ਜੇ ਕਿਸੇ ਨੇ ਬਾਣਾ ਪਾਇਆ ਹੈ ਤੇ ਉਹ, ਪਰ ਇੱਕ ਗੱਲ ਮੈਂ ਤੁਹਾਨੂੰ ਸਿੱਧੀ ਕਹਾਂ, ਅੱਜ ਤੱਕ ਜੋ ਮੈਂ ਦੇਖਿਆ, ਕਦੀ ਵੀ ਕਿਸੇ ਨਿਹੰਗ ਸਿੰਘ ਨੇ ਬਾਬਾ ਜਰਨੈਲ ਸਿੰਘ ਜੀ ਦਾ ਨਾਂ ਜਰਨੈਲ ਸਿੰਘ ਨਹੀਂ ਲਿਆ, ਸੰਤਾਂ ਤੋਂ ਬਿਨਾਂ ਨਹੀਂ ਬੁਲਾਇਆ। ਕਦੀ ਕੋਈ ਗਲਤ ਵੀ ਨਹੀਂ ਕਹੂਗਾ, ਕੋਈ ਮੂਰਖ ਹੋਊਗਾ ਜਿਹੜਾ ਕਹੂਗਾ, ਪਰ ਕੋਈ ਵੀ ਨਹੀਂ ਕਹਿੰਦਾ। ਪਰ ਮੈਂ ਬਹੁਤੇ ਵੀਰ ਵੇਖੇ ਨੇ, ਪਤਾ ਨਹੀਂ ਉਹ ਟਕਸਾਲ 'ਚ ਕਦੀ ਰਹੇ, ਕਿਉਂਕਿ ਜਿਹੜਾ ਪੂਰਨ ਸੰਤਾਂ ਨਾਲ ਰਿਹਾ ਹੋਏ, ਬ੍ਰਹਮ ਗਿਆਨੀ ਨਾਲ, ਉਹ ਕਦੀ ਕਿਸੇ ਨੂੰ ਮਾੜਾ ਨਹੀਂ ਕਹਿੰਦਾ। ਮਾੜੇ ਤੇ ਮੇਰੇ ਵਰਗੇ ਮੂਰਖ ਹੀ ਕਹਿੰਦੇ ਨੇ। ਉਹ ਜ਼ਰੂਰ ਬਾਬਾ ਜੀ ਦਾ ਮਤਲਬ ਕਿ ਨਾਮ, ਗਲਤ ਨਾਮ ਲੈ ਕੇ ਬੁਲਾਉਂਦੇ ਨੇ। ਚਲੋ, ਆਪੇ ਹੀ ਸ਼ਹੀਦ ਸਿੰਘ ਦੇਖਣਗੇ। ਤੇ ਬਾਬਾ ਜੀ, ਇੰਨੀ ਕੁ ਗੱਲ ਆ, ਕਿਉਂਕਿ ਬਾਬਾ ਜਰਨੈਲ ਸਿੰਘ ਜੀ ਪੂਰੇ ਨੇ, ਤੇ ਇੰਨੀ ਗੱਲ ਕਹਿਣਾ ਚਾਹੁੰਦਾ ਵੀ ਉਹ ਸੂਰਬੀਰ ਬਚਨ ਕੇ ਬਲੀ ਨੇ। ਜੋ ਮਹਾਂਪੁਰਖਾਂ ਨੇ ਕਿਹਾ ਸੀ, ਉਹ ਕਰ ਗਏ ਨੇ। ਜੋ ਕਰ ਗਏ ਨੇ ਉਹਨਾਂ ਨੇ, ਉਹ ਕੋਈ ਕਰ ਨਹੀਂ ਸਕਦਾ, ਕਿਉਂਕਿ ਆਪਣੇ ਤੇ ਧੀਆਂ ਪੁੱਤ ਨਹੀਂ ਛੱਡੇ ਜਾਂਦੇ, ਤੇ ਉਹਨਾਂ ਨੇ ਧਰਮ ਦੇ ਲਈ ਆਪਣੀ ਸ਼ਹਾਦਤ ਦਿੱਤੀ ਹੈ। ਔਰ ਸ਼ਹਾਦਤ ਦੇਣੀ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ ਵੀ ਹਰ ਕੋਈ ਮਾਂ ਇਹ ਕਹਿੰਦੀ ਵੀ ਬਗਾਨੇ ਦਾ ਪੁੱਤ ਸ਼ਹੀਦ ਹੋ ਜੇ, ਬਗਾਨੇ ਦਾ ਪੁੱਤ ਸੰਤ ਬਣ ਜੇ, ਸਾਡੇ ਘਰੇ ਨਾ ਹੋ ਜੇ ਇਹ ਕੰਮ। ਅਸੀਂ ਤੇ ਬਈ ਵੀ ਆਪਣਾ ਘਰ ਬਾਰ ਚਲਾਉਣਾ ਹੈ ਨਾ। ਤੇ ਇੰਨੀ ਗੱਲ ਕਹਿਣਾ ਚਾਹੁੰਦਾ, ਬਹੁਤੀਆਂ ਗੱਲਾਂ ਤੇ ਮਹਾਂਪੁਰਖਾਂ ਬਾਰੇ ਮੈਂ ਕੀ ਕਵਾਂ, ਕਿਉਂਕਿ ਸੰਤ ਪੂਰੇ ਨੇ, ਅਸੀਂ ਅਧੂਰੇ ਹਾਂ। ਤੇ ਇਹ ਤੋਂ ਹੁਣ ਤੁਸੀਂ ਆਪੇ ਹੀ ਨਿਰਣਾ ਕਰ ਲਿਓ। ਇੰਨੀਆਂ ਕੁ ਮਨ ਦੀਆਂ ਗੱਲਾਂ ਸੀਗੀਆਂ, ਸੋਚਿਆ ਵੀ ਆਪ ਜੀ ਸੰਗਤ ਦੇ ਨਾਲ ਕਰੀਏ। ਤੇ ਕਮੈਂਟ ਕਰਕੇ ਦੱਸਿਓ ਤੁਹਾਡੀ ਕੀ ਰਾਏ ਆ, ਜੋ ਆਪਾਂ ਪਹਿਲੋਂ ਗੱਲ ਕੀਤੀ ਸੀਗੀ ਉਹਦੇ ਬਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰੇ ਗਜਾਵੇ ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ, ਗੁਰਬਰ ਅਕਾਲ, ਦੇਗ ਤੇਗ ਫਤਿਹ। ਗੁਰੂ ਪੰਥ ਖਾਲਸੇ ਜੀ ਕੀ ਹਰ ਦੀਵਾਨ ਹਰ ਮੈਦਾਨ ਫਤਿਹ। ਅੜੇ ਸੋ ਚੜੇ, ਸ਼ਰਨ ਪਰੇ ਸੋ ਤਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ।